ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਸੂਟ ਪਿਓਰ ਦੀਆਂ ਚੁੰਨੀਆਂ ਵਾਲੇ, ਬਹੁਤ ਸੋਹਣੇ ਕਲਰ ਡਿਜ਼ਾਈਨ ਜੀ। ਰੇਟ ਰਹੂਗਾ 750। ਤੇ ਬਈ ਇਹ ਤੋਂ ਪਹਿਲਾਂ ਮੈਂ 25 ਵਾਰੀ ਵੀਡੀਓ ਪਾਉਂਦੀ ਪਾਉਂਦੀ ਉੱਠੀ, ਕਿਉਂਕਿ ਮੇਰੇ ਕਸਟਮਰ ਸੁੱਖ ਨਾਲ ਆਈ ਜਾਂਦੇ ਤੜਕੇ ਦੇ। ਹਜੇ ਮੈਂ ਰੋਟੀ ਨਹੀਂ ਬਣਾਈ, ਕੋਈ ਕੰਮ ਨਹੀਂ ਕੀਤਾ, ਤੇ ਮੈਂ ਕਿਹਾ ਚਲੋ ਮੈਂ ਹੁਣ ਵੀਡੀਓ ਪਾ ਦਾਂ। ਤੇ ਕਸਟਮਰ ਆਈ ਜਾਂਦੇ ਬਈ, ਚੁੰਨੀਆਂ ਲੈ ਕੇ ਗਏ, ਲੈਸਾਂ ਲੈ ਕੇ ਗਏ, ਬੱਚਿਆਂ ਵਾਲੀਆਂ ਖੇਡਾਂ ਲੈ ਕੇ ਗਏ। ਖੇਡਾਂ ਵੀ ਰੱਖਦੀ ਹਾਂ ਬਾਈ ਮੈਂ ਬੱਚਿਆਂ ਵਾਲੀਆਂ, ਜੇ ਕਿਸੇ ਮੇਰੀ ਭੈਣ ਨੇ ਲੈਣੀਆਂ ਹੋਣ ਤਾਂ। ਆ ਗਏ ਜੀ ਪਿਓਰ ਦੀ ਚੁੰਨੀ ਵਾਲੇ ਸੂਟ। ਰੰਗ ਦੌਲਾ ਪੈ ਰਿਹਾ ਬਈ ਸੂਟਾਂ ਸਾਟਾਂ ਦਾ, ਚੁੰਨੀਆਂ ਚੰਨੀਆਂ ਦਾ। ਆ ਗਿਆ ਜੀ ਇਹਦੇ ਵਿੱਚ ਬਾਰਡਰ ਹੈ ਬਈ, ਆਰੀ ਵਰਕ ਦੀ ਕਢਾਈ ਆ। ਆ ਗਿਆ ਜੀ ਨੈਕ ਤੇ ਡਿਜ਼ਾਈਨ ਗਲੇ ਦਾ, ਤੇ ਆਹ ਬਾਟਮ ਆ ਜੀ ਇਹਦੇ ਨਾਲ। ਬਹੁਤ ਸੋਹਣਾ ਕਲਰ ਡਿਜ਼ਾਈਨ ਹੈ ਬਈ। ਆ ਗਿਆ ਜੀ ਦੁਪੱਟਾ, ਬਹੁਤ ਵਧੀਆ ਕੱਪੜਾ ਹੈ ਬਈ, ਪੂਰਾ ਸੌਫਟ ਕੱਪੜਾ ਹੈ, ਬਹੁਤ ਵਧੀਆ। ਰੇਟ ਰਹੂਗਾ ਜੀ ਇਹਨਾਂ ਦਾ 750। ਦੇਖੋ ਜੀ, ਇਹ ਚਿੱਕਾ ਹੈਗਾ ਜੀ ਆਹ ਕਲਰ ਮੂੰਗੀਆ। ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਬਈ। ਆ ਗਈ ਜੀ ਬਾਟਮ ਤੇ ਆ ਗਿਆ ਜੀ ਦੁਪੱਟਾ। ਇੱਕੇ ਚ ਆਹ ਕਲਰ ਆ ਗਿਆ ਬਈ। ਬਹੁਤ ਸੋਹਣਾ ਡਿਜ਼ਾਈਨ ਹੈ ਬਈ, ਬਹੁਤ ਸੋਹਣਾ ਵਧੀਆ ਕੱਪੜਾ ਹੈ, ਆਰੀ ਵਰਕ ਦੀ ਕਢਾਈ ਹੈ, ਪੂਰਾ ਵਧੀਆ ਸੌਫਟ ਕੱਪੜਾ ਹੈ। ਤੇ ਰੇਟ ਰਹੂਗਾ ਜੀ 750।
ਦੇਖੋ ਜੀ ਕਿੱਡਾ ਸੋਹਣਾ ਲਾਈਟ ਜਿਹਾ ਤੇ ਗੂੜਾ ਗੂੜਾ ਕਲਰ ਆ। ਤੇ ਆ ਗਈ ਬਈ ਇਹਦੇ ਨਾਲ ਸਲਵਾਰ ਤੇ ਆ ਗਿਆ ਜੀ ਦੁਪੱਟਾ। ਬਾਹਾਂ ਦੁਖਣ ਲੱਗ ਜਾਂਦੀਆਂ ਬਈ, ਪਕਾਈ ਕਰਨੀ ਕਿਹੜਾ ਸੌਖੀ ਆ। ਦੇਖੋ ਬਈ ਕਿੱਡਾ ਸੋਹਣਾ ਡਿਜ਼ਾਈਨ ਹੈ ਜੀ, ਕਿੱਡੇ ਸੋਹਣੇ ਕਲਰ ਨੇ। ਰੇਟ ਰਹੂਗਾ ਜੀ ਇਹਨਾਂ ਦਾ 750। ਬਹੁਤ ਸੋਹਣੇ ਕਲਰ ਡਿਜ਼ਾਈਨ ਹੈ। ਦੇਖੋ ਕਿੱਡਾ ਸੋਹਣਾ ਕਲਰ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਬਈ। ਬਹੁਤ ਵਧੀਆ ਕੱਪੜਾ ਬਈ। ਇਹ 6 ਸੂਟ ਸੀਗੇ, ਤਿੰਨ ਆਪਣੇ ਲੈ ਗਏ, ਨਾਲ ਵਾਲੇ ਪਿੰਡ ਵਾਲੇ ਲੈ ਕੇ ਗਏ ਆ ਉਹ। ਆਹ ਦੇਖੋ ਬਈ ਕਿੰਨਾ ਸੋਹਣਾ ਕਲਰ ਹੈ। ਆ ਗਈ ਜੀ ਬਾਜੂ, ਆਹ ਨੈਕ ਦਾ ਡਿਜ਼ਾਈਨ ਆ ਗਿਆ ਤੇ ਆ ਗਿਆ ਜੀ ਥੱਲੇ ਘੇਰਾ। ਰੇਟ ਰਹੂਗਾ ਜੀ ਇਹਨਾਂ ਦਾ 750। ਜੇ ਕਿਸੇ ਮੇਰੀ ਭੈਣ ਨੂੰ ਕੋਈ ਸੂਟ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਕੰਮ ਜੀ ਮੇਰਾ ਹਜੇ ਸਾਰਾ ਹੀ ਪਿਆ। ਸੂਟ ਸਾਟ ਆਪਣੇ ਕੋਲੇ ਬਹੁਤ ਆ ਚੁੱਕੇ ਆ ਵੀ, ਪਿਓਰ ਦੀਆਂ ਚੁੰਨੀਆਂ ਵਾਲੇ ਵੀ ਤੇ ਵਧੀਆ ਸੋਹਣੇ ਸੋਹਣੇ ਦੁਪੱਟੇ। ਇਹ ਤੋਂ ਪਹਿਲਾਂ ਆਪਣੇ 200 ਰੇਂਜ ਵਾਲੇ ਦੁਪੱਟੇ ਵਿਕੇ ਆ ਬਈ ਸਵੇਰੇ ਅੱਜ। ਬਹੁਤ ਸੋਹਣੇ ਕਲਰ ਡਿਜ਼ਾਈਨ ਆਏ ਉਹਨਾਂ 'ਚ। 100-100 ਵਾਲੇ ਦੁਪੱਟੇ ਵੀ ਬਹੁਤ ਵਧੀਆ, 200 ਵਾਲੇ ਵੀ, 250 ਵਾਲੇ ਵੀ ਜੀ। ਤੇ ਜੇ ਕਿਸੇ ਵੀ ਚੀਜ਼ ਦੀ ਮੇਰੀ ਭੈਣ ਨੂੰ ਕਿਸੇ ਨੂੰ ਲੋੜ ਹੋਵੇ ਤਾਂ ਜ਼ਰੂਰ ਜੀ ਤੁਸੀਂ ਆਰਡਰ ਕਰ ਸਕਦੇ ਹੋ। ਨੰਬਰ ਆਪਣਾ ਸਕਰੀਨ 'ਤੇ ਹੀ ਹੁੰਦਾ। ਤੇ ਹਜੇ ਬਈ ਮੇਰਾ ਸਾਰਾ ਕੰਮ ਪਿਆ ਕਰਨ ਵਾਲਾ, ਰੋਟੀ ਬਣਾਉਣੀ ਹੈ ਹਜੇ, ਪਾਣੀ ਆਈ ਜਾਂਦਾ, ਮੋਟਰ ਚਲਾਈ ਹੈ। ਤੇ ਅੱਜ ਆਪਣੇ ਬਿਜਲੀ ਦਾ ਸਮਾਨ ਆ ਜੂਗਾ, ਫਿਟਿੰਗ ਦਾ ਕੰਮ ਹੋ ਜੂਗਾ, ਆਪਣੀ ਸ਼ਾਪ ਤਿਆਰ ਹੋ ਜੂਗੀ 2-4 ਦਿਨਾਂ 'ਚ। ਤੇ ਇਹ ਤੋਂ ਪਹਿਲਾਂ ਵੀ 3-4 ਵਾਰੀ ਉੱਠ ਖੜੀ ਵੀਡੀਓ ਬਣਾਉਂਦੀ ਬਣਾਉਂਦੀ, ਕਿਉਂਕਿ ਕਸਟਮਰ ਆ ਜਾਂਦੇ, ਫਿਰ ਵਿੱਚ ਉੱਠਣਾ ਪੈਂਦਾ ਛੱਡ ਕੇ ਕੰਮ। ਤੇ ਚਲੋ ਜੀ, ਆਪਾਂ ਕਰਦੇ ਵੀਡੀਓ the and. ਜੇ ਕਿਸੇ ਮੇਰੀ ਭੈਣ ਨੂੰ ਕੋਈ ਚੀਜ਼ ਚਾਹੀਦੀ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਜੀ ਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਜੇ ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਚਾਹੁੰਦੇ ਹਾਂ ਜੀ ਸੌਰੀ। ਤੇ ਮੇਰੀ ਵੀਡੀਓ ਸ਼ੇਅਰ, ਲਾਈਕ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ, ਤਾਂ ਕਿ ਮੈਨੂੰ ਮੇਰੀ ਹੈਲਪ ਕਰੋ। ਮੇਰਾ ਵਾਚ ਟਾਈਮ ਬਹੁਤ ਘੱਟ ਹੈ ਬਈ, ਜ਼ਰੂਰ ਮੇਰੀ ਹੈਲਪ ਕਰੋ। ਤੇ thank you ਬਾਈ, ਜਿਹੜੀਆਂ ਮੇਰੀਆਂ ਦੀਦੀਆਂ ਲਾਈਵ ਵਾਲੀਆਂ ਮੇਰੇ ਨਾਲ ਜੁੜ ਚੁੱਕੀਆਂ ਬਈ, ਧੰਨਵਾਦ ਤੁਹਾਡਾ ਮੇਰੀਆਂ ਭੈਣਾਂ ਦਾ ਮੇਰੇ ਨਾਲ ਜੁੜਨ ਲਈ। ਤੇ ਹੁਣ ਕਰਦੇ ਹਾਂ ਜੀ ਆਪਾਂ ਵੀਡੀਓ the and, ਕਿਉਂਕਿ ਆਪਣੀ ਰੋਟੀ ਰੂਟੀ ਪਈ ਹੈ ਬਣਾਉਣ ਵਾਲੀ, ਹਜੇ ਕੰਮ ਬਹੁਤ ਜ਼ਿਆਦਾ ਪਿਆ ਮੇਰਾ। ਤੇ ਬਾਜ਼ਾਰ ਗਏ ਆ ਜੀ ਸਮਾਨ ਲੈਣ ਦੂਜੀ ਸ਼ਾਪ ਦਾ। ਤੇ ਹੁਣ ਕਰਦੇ ਹਾਂ ਜੀ ਆਪਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਸੌਰੀ, ਕਿਉਂਕਿ ਬੇਟੇ ਦਾ ਫੋਨ ਆਈ ਜਾਂਦਾ।